ਕੱਥਾ ਭਾਈ ਬਚਿੱਤਰ ਸਿੰਘ ਜੀ। ਸਾਧ ਸੰਗਤ ਜੀ, ਕਿਲੇ ਨੂੰ ਘੇਰਾ ਪਾਇਆ ਨੌਂ ਮਹੀਨੇ, ਕਿਲੇ ਨੂੰ ਘੇਰਾ ਪਾਇਆ ਨੌਂ ਮਹੀਨੇ। ਉਹ ਮੁਸਲਮਾਨ ਸੋ ਕਹਿੰਦੇ ਸੀ, ਗੁਰੂ ਸਾਹਿਬ ਜੀ ਤੁਸੀਂ ਇਹ ਕਿਲਾ ਛੱਡ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਤੁਸੀਂ ਇਹ ਕਿਲਾ ਛੱਡ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ।
ਹੂੰ
ਤੇ ਫਿਰ ਮੁਸਲਮਾਨਾਂ ਨੇ ਨਹੀਂ, ਪਹਾੜੀ ਰਾਜਾ ਨੇ ਇੱਕ ਚਾਲ ਚੱਲੀ। ਹਾਥੀ ਨੂੰ ਸ਼ਰਾਬ ਪਿਆਈ ਤੇ ਮਸਤ ਕੀਤਾ ਗਿਆ, ਹਾਥੀ ਨੂੰ ਸ਼ਰਾਬ ਪਿਆਈ ਤੇ ਮਸਤ ਕੀਤਾ ਗਿਆ। ਉਹ ਸੋਚਦੇ ਹੀ ਹਾਥੀ ਜਾਏਗਾ ਤੇ ਕਿਲੇ ਦਾ ਦਰਵਾਜ਼ਾ ਤੋੜ ਕੇ ਸਾਨੂੰ ਮਾਰਦਾ ਜਾਏਗਾ। ਫਿਰ ਸੁਹਿਆ ਰਾਏ ਸਿੰਘਾਂ ਨੇ ਦੱਸਿਆ, ਮਹਾਰਾਜ ਜੀ ਜ਼ਾਲਮਾਂ ਨੇ ਨਵੀਂ ਚਾਲ ਚੱਲੀ ਹੈ, ਕਿਲੇ ਦਾ ਦਰਵਾਜ਼ਾ ਭੰਨਣ ਲਈ ਹਾਥੀ ਭੇਜ ਰਹੇ ਨੇ। ਉਹਨਾਂ ਨੇ ਕਿਹਾ, ਅੱਛਾ ਜੇ ਹਾਥੀ ਭੇਜਣਾ ਤੇ ਆਪਣਾ ਹਾਥੀ ਕਿੱਥੇ ਆ? ਉਹਨਾਂ ਕਿਹਾ, ਮਹਾਰਾਜ ਜੀ ਤੁਹਾਡਾ ਕਿਹੜਾ ਹਾਥੀ? ਉਹਨਾਂ ਕਿਹਾ, ਦੁਨੀ ਚੰਦ ਬੁਲਾਓ। ਦੁਨੀ ਚੰਦ ਨੂੰ ਬੁਲਾਇਆ। ਦੁਨੀ ਚੰਦ ਉਹ ਜਿਹਦਾ ਸੱਤ ਬਣ ਵਜਣ ਸੀ, ਜੋ ਹੱਥ ਚੜ੍ਹਨਾ ਸਭ ਕੁਝ ਛਕ ਜਾਣਾ। ਹਰ ਕਿਸੇ ਨੂੰ ਕਹਿੰਦਾ ਸੀ, ਘੁਲਣਾ ਮੇਰੇ ਨਾਲ, ਲੜਨਾ ਮੇਰੇ ਨਾਲ, ਹਰ ਕਿਸੇ ਨੂੰ ਕਹਿੰਦੇ। ਗੁਰੂ ਸਾਹਿਬ ਨੇ ਕਿਹਾ, ਓ ਦੁਨੀ ਚੰਦਾ, ਕੱਲ ਹਾਥੀ ਆਏਗਾ ਤੇ ਤੂੰ ਉਹਦਾ ਮੁਕਾਬਲਾ ਕਰਨਾ ਹੈ, ਕੱਲ ਹਾਥੀ ਆਏਗਾ ਤੇ ਤੂੰ ਉਹਦਾ ਮੁਕਾਬਲਾ ਕਰਨਾ ਹੈ।
ਹੂੰ
ਉਹਨਾਂ ਕਿਹਾ, ਮਹਾਰਾਜ ਜੀ ਮੈਂ ਹਾਥੀ ਦਾ ਮੁਕਾਬਲਾ ਕਰਨਾ ਹੈ? ਉਹਨਾਂ ਕਿਹਾ, ਮਹਾਰਾਜ ਜੀ ਮੈਂ ਨਹੀਂ ਹਾਥੀ ਦਾ ਮੁਕਾਬ- ਮੁਕਾਬਲਾ ਕਰ ਸਕਦਾ, ਕਿੱਥੇ ਹਾਥੀ ਤੇ ਕਿੱਥੇ ਮੇਰਾ ਸਰੀਰ, ਮੈਂ ਨਹੀਂ ਕਰ ਸਕਦਾ ਹਾਥੀ ਦਾ ਮੁਕਾਬਲਾ।
ਹੂੰ ਭੱਜ ਗਏ ਫਿਰ।
ਨਹੀਂ, ਫਿਰ ਸਿੰਘਾਂ ਨੇ ਆਖਿਆ, ਉਹ ਦੁਨੀ ਚੰਦਾ ਡਰਨਾ, ਕਿਰਪਾ ਤੇ ਕਲਗੀਧਰ ਨੇ ਕਰਨੀ ਹੈ, ਥਾਪੜਾ ਤੇ ਮਾਰਨ ਦੇ ਦੇ ਕੇ ਤੂੰ ਤੂੰ ਹੀ ਘਬਰਾਈ ਜਾਂਦਾ।
ਕਿਆ ਬਾਤ
ਫਿਰ ਡਰਦਾ ਮਾਰਾ ਫਤਿਹ ਕਰਕੇ ਵਾਪਸ ਆਇਆ ਤੇ ਆਪਣੇ ਨਾਲ ਦੇ ਸਿੰਘਾਂ ਨੂੰ ਕਹਿੰਦਾ, ਉਹ ਮੇਰੀ ਜਾਨ ਬਚਾ, ਜਾ ਕੇ ਮਹਾਰਾਜ ਨੂੰ ਕਹੋ ਮੈਂ ਹਾਥੀ ਦਾ ਮੁਕਾਬਲਾ ਕਿੱਥੇ ਕਰ ਲਾਂਗਾ। ਜਦੋਂ ਕੋਈ ਸਿੰਘ ਨਹੀਂ ਮੰਨਿਆ, ਕੋਈ ਚਾਰਾ ਨੀ ਚੱਲਿਆ ਜਾਂਦਾ। ਰਾਤ ਨੂੰ ਮਾਰੀ ਕਿਲੇ ਤੋਂ ਛਾਲ ਤੇ ਜਿਹੜੇ ਪੰਜ ਸੱਤ ਬੰਦੇ ਸੀ ਨਾਲ ਲੈ ਕੇ ਚਲਾ ਗਿਆ। ਕਲਗੀਧਰ ਪਾਤਸ਼ਾਹ, ਸਵੇਰ ਹੋਈ, ਦਿਨ ਚੜਿਆ, ਬੇਗਲ ਵੱਜਿਆ ਤੇ ਉਹਨਾਂ ਕਿਹਾ, ਮਹਾਰਾਜ ਜੀ ਜ਼ਾਲਮ ਹਾਥੀ ਭੇਜ ਰਹੇ ਨੇ। ਉਹਨਾਂ ਕਿਹਾ, ਮਾ- ਸਾਡਾ ਹਾਥੀ ਦੁਨੀ ਚੰਦ ਕਿੱਥੇ ਆ? ਉਹਨਾਂ ਕਿਹਾ, ਮਹਾਰਾਜ ਜੀ ਤੁਹਾਡਾ ਹਾਥੀ ਤਾਂ ਭੱਜ ਗਿਆ ਰਾਤ ਦਾ। ਉਹਨਾਂ ਕਿਹਾ, ਤੁਹਾਡਾ ਹਾਥੀ ਕਿੱਥੇ? ਉਹ ਤਾਂ ਚਲਿਆ ਗਿਆ। ਉਹਨਾਂ ਕਿਹਾ, ਅੱਛਾ ਚਲਿਆ ਗਿਆ, ਕੋਈ ਗੱਲ ਨਹੀਂ, ਹਾਥੀ ਤਨ ਕਰਕੇ ਬਲਵਾਨ ਹੁੰਦਾ ਹੈ ਪਰ ਸਰੀਰ ਕਰਕੇ ਤਕੜਾ ਹੁੰਦਾ ਹੈ, ਪਰ ਜੰਗਲ ਦਾ ਰਾਜਾ ਤੇ ਸ਼ੇਰ ਹੁੰਦਾ ਹੈ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਜੰਗਲ ਦਾ ਰਾਜਾ ਤੇ ਸ਼ੇਰ ਹੁੰਦਾ ਹੈ, ਚਲਿਆ ਗਿਆ ਕੋਈ ਗੱਲ ਨਹੀਂ, ਪਰ ਹੁਣ ਹਾਥੀ ਦਾ ਮੁਕਾਬਲਾ ਸ਼ੇਰ ਕਰੇਗਾ। ਉੱਠੇ ਕੋਈ ਸਿੰਘ, ਸਾਰੇ ਮਠਾਲੇ ਮਾਰਨ ਨੇ, ਉੱਠੇ ਕੋਈ ਸਿੰਘ ਕਰੇ ਹਾਥੀ ਦਾ ਮੁਕਾਬਲਾ। ਫਿਰ ਗਲੇ ਵਿੱਚ ਪੱਲਾ ਪਾਇਆ, ਫਿਰ ਉੱਠੇ ਬਾਬਾ ਬਚਿੱਤਰ ਸਿੰਘ। ਉਹਨਾਂ ਕਿਹਾ, ਮਹਾਰਾਜ ਜੀ ਮੈਂ ਕਰਾਂਗਾ ਹਾਥੀ ਦਾ ਮੁਕਾਬਲਾ। ਉਹਨਾਂ ਕਿਹਾ, ਤੂੰ ਕਰੇਂਗਾ ਹਾਥੀ ਦਾ ਮੁਕਾਬਲਾ? ਕਿੱਥੇ ਹਾਥੀ, ਕਿੱਥੇ ਤੇਰਾ ਸਰੀਰ, ਸਾਡੀ ਜਾਨ ਨੂੰ ਵੀ ਖਤਰਾ ਪਾਏਗਾ, ਬਹਿ ਜਾ ਟਿਕ ਕੇ, ਹੋਰ ਸਿੰਘ ਥੋੜੇ ਨੇ। ਉਹ ਕਹਿੰਦਾ, ਨਹੀਂ ਨਹੀਂ ਇਹ ਗੱਲ ਨਹੀਂ ਹੈ, ਮੈਂ ਕਰਾਂਗਾ ਹਾਥੀ ਦਾ ਮੁਕਾਬਲਾ, ਪਰ ਗੁਰੂ ਸਾਹਿਬ ਜੀ ਮੇਰੀ ਇੱਕ ਸ਼ਰਤ ਹੈ। ਉਹਨਾਂ ਕਿਹਾ, ਦੱਸ ਕੀ ਸ਼ਰਤ ਹੈ? ਉਹਨਾਂ ਕਿਹਾ, ਮਹਾਰਾਜ ਜੀ ਮੇਰੀ ਇੱਕ ਸ਼ਰਤ ਹੈ। ਉਹਨਾਂ ਭੁੱਲ ਜਾਣਾ, ਗੁਰੂ ਸਾਹਿਬ ਜੀ ਮੈਂ ਤੁਹਾਡੇ ਚਰਨਾਂ ਵਿੱਚ ਇੱਕ ਬੇਨਤੀ ਕਰਨਾ, ਮੇਰੀ ਇੱਕ ਸ਼ਰਤ ਹੈ, ਤੁਸੀਂ ਥਾਪੜਾ ਦੇ ਕੇ ਤੋਰਿਓ ਤੇ ਐਵੇਂ ਦੇ ਇੱਕ ਕੀ, ਐਵੇਂ ਦੇ ਦਸ ਹਾਥੀਆਂ ਦਾ ਮੈਂ ਦਸਾਂ ਦਾ ਮੁਕਾਬਲਾ ਕਰਨਾ, ਕੋਈ ਪਰਵਾਹ ਹੀ ਨਹੀਂ। ਜੇ ਤੁਹਾਡਾ ਹੋਏ ਸਿਰ ਤੇ ਹੱਥ ਤੇ ਐਵੇਂ ਦੇ ਇੱਕ ਕੀ, ਐਵੇਂ ਦੇ ਦਸ ਹਾਥੀਆਂ ਨਾਲ ਮੈਂ ਦਸਾਂ ਦਾ ਮੁਕਾਬਲਾ ਕਰ ਲਾਂ, ਕੋਈ ਪਰਵਾਹ ਹੀ ਨਹੀਂ। ਫਿਰ ਗੁਰੂ ਸਾਹਿਬ ਨੇ ਦਿੱਤਾ ਥਾਪੜਾ ਤੇ ਵਾਹਿਗੁਰੂ ਵਾਹਿਗੁਰੂ ਕਰਦਾ ਗਿਆ।
ਜੀ।
ਹਾਂ, ਅੱਗੇ ਉਹ ਹਾਥੀ ਆ ਰਿਹਾ ਸੀ। ਭਾਈ ਬਚਿੱਤਰ ਸਿੰਘ ਨੇ ਘੋੜੇ ਦੇ ਪੌੜ ਐਨ ਹਾਥੀ ਦੇ ਮੱਥੇ ਟਕਾ ਕੇ ਨਾ ਉਹ ਖਿੱਚ ਕੇ ਨਾਗੜੀ ਮਾਰੀ, ਹਾਥੀ ਦੇ ਮੱਥੇ 'ਚ ਜਾ ਕੇ ਵੱਜੀ ਤੇ ਸੱਤ ਦੀ ਸੱਤ ਢਾਲਾਂ ਮੋੜ ਗਈ, ਤੋੜ ਗਈ ਤੇ ਪ- ਹਾਥੀ ਪਿੱਛੇ ਮੁੜ ਗਿਆ, ਆਪਣੀ ਫੌਜਾਂ ਨੂੰ ਕੁਚਲਦਾ ਗਿਆ ਆਪਣੀ ਫੌਜਾਂ ਨੂੰ। ਫਿਰ ਕ- ਭਾਈ ਬਚਿੱਤਰ ਸਿੰਘ ਜੈਕਾਰੇ ਲਗਾਉਂਦਾ ਹੋਇਆ ਵਾਪਸ ਆ ਰਿਹਾ ਸੀ।
ਹੂੰ।
ਕਲਗੀਧਰ ਪਾਤਸ਼ਾਹ ਦੇਖ ਵੀ ਰਹੇ ਸੀ, ਕਲਗੀਧਰ ਪਾਤਸ਼ਾਹ ਦੇਖ ਰਹੇ ਸੀ। ਉਹਨਾਂ ਨੇ ਕਿਹਾ ਵੀ ਤੂੰ ਮੁੜ ਵੀ ਆਇਆ। ਉਹਨਾਂ ਨੇ ਕਿਹਾ, ਲੈ ਇਹ ਕਿਹੜੀ ਵੱਡੀ ਗੱਲ ਸੀ, ਥਾਪੜਾ ਹੀ ਮਾਰਨ ਦਾ ਏਡਾ ਦਿੱਤਾ ਸੀ, ਮਿੰਟਾਂ 'ਚ ਹੀ ਸਾਫ਼ ਕਰਤਾ ਸਾਰਾ।